ਕੱਲ ਦੋ ਤਖਤਾਂ ਦੇ ਜਥੇਦਾਰ ਵੀ ਬਦਲ ਦਿੱਤੇ ਗਏ। 26 ਦਿਨ ਪਹਿਲਾਂ 10 ਫਰਵਰੀ ਨੂੰ ਮੈਨੂੰ ਵੀ ਉਤਾਰਿਆ ਗਿਆ ਸੀ। ਕਾਰਨ ਕੀ ਹੈ? ਪਹਿਲਾਂ ਤਾਂ ਅਜੇ ਮਾੜੇ ਮੋਟੇ ਦੁਬਿਧਾ ਚ ਸੀ, ਹੁਣ ਸਾਰਿਆਂ ਨੂੰ ਕਲੀਅਰ ਹੋ ਗਿਆ ਕਿ 2 ਦਸੰਬਰ ਦਾ ਹੁਕਮਨਾਮਾ ਜਿਹੜਾ ਇਹ ਮੁੱਖ ਕਾਰਨ ਸੀ। ਇੱਕ ਪੀੜਾ ਜਿਹੜੀ ਹੈ ਨਾ, ਜਿਵੇਂ ਕੱਲ ਪੀੜਾ ਦਿੱਤੀ ਹੈ ਹਰ ਸਿੱਖ ਨੂੰ ਐਗਜ਼ੈਕਟਿਵ ਕਮੇਟੀ ਦੀ ਕਾਰਵਾਈ ਨੇ, ਉਵੇਂ ਇੱਕ ਪੀੜਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਲਣੀ ਹੈ। ਉਹ ਕੀ ਮਿਲਣੀ ਹੈ? 2 ਦਸੰਬਰ ਦੇ ਹੁਕਮਨਾਮੇ ਜਿਹੜੇ ਆ ਇਹ ਤਬਦੀਲ ਹੋਣੇ ਆ। ਕਿਹੜੇ ਮੂੰਹ ਨਾਲ ਬੱਚਿਆਂ 'ਚ ਬੈਠੇ ਹੋਣੇ ਵੀ ਅੱਜ ਅਸੀਂ ਬੜਾ ਫਖਰ ਦਾ ਕੰਮ ਕਰਕੇ ਆਏ ਹਾਂ, ਅਸੀਂ ਜਥੇਦਾਰ ਲਾਹ ਤੇ, ਅੱਜ ਅਸੀਂ ਜਥੇਦਾਰ ਲਾਹ ਤੇ। ਕਾਹਦੇ ਵਾਸਤੇ ਲਾਏ ਆ? ਉਹ ਬਈ ਜਿਨ੍ਹਾਂ ਨੇ ਆਪਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇ ਉਹਨਾਂ ਦਾ ਅਹਿਸਾਨ ਚੁਕਾਉਣ ਵਾਸਤੇ ਲਾਏ ਆ। ਗੈਰ ਸਿਧਾਂਤਕ ਕੰਮ ਨਹੀਂ ਹੈ, ਹੋਵੇ ਸਾਨੂੰ ਕੀ ਹੈ, ਅਸੀਂ ਤਾਂ ਅਹਿਸਾਨਾਂ ਦੇ ਭਾਰ ਥੱਲੇ ਦੱਬੇ ਆ। ਅਹੁਦੇ ਤਾਂ ਸਾਨੂੰ ਵੀ ਦਿੱਤੇ ਸੀ ਤੇ ਸਾਨੂੰ ਵੀ ਪਿਆਰੇ ਸੀ, ਵਧੀਆ ਸੀ, ਪਰ ਜਦੋਂ ਸਿਧਾਂਤ ਦੀ ਗੱਲ ਆ ਗਈ, ਜਦੋਂ ਮਰਿਆਦਾ ਦੀ ਗੱਲ ਆ ਗਈ, ਉਦੋਂ ਸਮਝੌਤਾ ਨਹੀਂ ਕੀਤਾ। ਉਹ ਕਹਿੰਦੇ ਕਹਿਤ ਭਇਓ ਇਹ ਕਿਆ ਤੁਮ ਕੀਨੀ, ਮਿਰਤਕ ਬਿਲਾਈ ਵਿੱਚ ਰੱਖ ਲੀਨੀ। ਕਹਿੰਦੇ ਇਹ ਕੀ ਕੀਤਾ ਹੋਇਆ ਤੁਸੀਂ, ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੇ ਹੋ, ਤੇ ਮੁਸ਼ਕ ਕਿੱਥੋਂ ਦੂਰ ਹੋਊਗਾ? ਇਹ ਬਿੱਲੀ ਬਾਹਰ ਕੱਢੋ, ਮੁਸ਼ਕ ਦੂਰ ਹੋਊਗਾ। ਤੇ ਅੱਜ ਹੋ ਕੀ ਰਿਹਾ? ਪ੍ਰਧਾਨ ਬਦਲ ਦਿਓ, ਜਥੇਦਾਰ ਬਦਲ ਦਿਓ, ਜ਼ਿਲ੍ਹਾ ਪ੍ਰਧਾਨ ਬਦਲ ਦਿਓ, ਹਲਕਾ ਇੰਚਾਰਜ ਬਦਲ ਦਿਓ, ਤੇ ਜਿਹਦੇ ਚੋਂ ਮੁਸ਼ਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰ ਹੀ ਨਹੀਂ। ਤੇ ਮੁਸ਼ਕ ਦੂਰ ਕਿਵੇਂ ਹੋਊਗਾ? ਇਹ ਦੂਰ ਨਹੀਂ ਹੋਣਾ, ਜਿੰਨਾ ਮਰਜ਼ੀ ਤੁਸੀਂ ਅਦਲਾ ਬਦਲੀਆਂ ਕਰਕੇ ਦੇਖ ਲਓ। ਪਰ ਜਿਸ ਤੋਂ ਅਚਾ ਸਾਰੇ ਪੰਜਾਬ ਨੂੰ, ਉਹ ਉਹਨੂੰ 6 ਮਹੀਨੇ ਬਦਲ ਕੇ ਦੇਖ ਲਓ, ਸ਼ਾਇਦ ਅਕਾਲੀ ਦਲ ਦਾ ਸੁਧਾਰ ਹੋ ਜੇ। ਕਹਿੰਦੇ ਉਹਨੂੰ ਤਾਂ 10 ਮਿੰਟ ਨਹੀਂ ਬਦਲਣਾ ਅਸੀਂ। ਭਈ ਜੇ ਉਹਨੂੰ 10 ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ। ਇਹ ਗੱਲ ਪੱਥਰ ਤੇ ਲਕੀਰ ਹੈ। ਔਰ ਸਾਡਾ ਸਾਰਿਆਂ ਦੇ ਫਰਜ਼ ਹੈ ਕਿ ਅਸੀਂ ਸਾਰੇ ਕਿਰਤੀ, ਮਜ਼ਦੂਰ, ਕਿਸਾਨ ਇਕੱਠੇ ਹੋ ਕੇ ਆਪਣੀ ਸਿਆਸੀ ਜਮਾਤ ਜੋ ਸਾਡੀ ਰਾਜਸੀ ਹੋਣ ਦਾ ਪ੍ਰਤੀਕ ਹੈ, ਉਹਨੂੰ ਇੱਕ ਪਰਿਵਾਰ ਦੀਆਂ ਵਲਗਣਾਂ ਦੇ ਵਿੱਚੋਂ ਕੈਦ ਕਰਵਾ ਕੇ ਲੈ ਕੇ ਆਈਏ, ਜੋ ਸਾਡੀਆਂ ਭਾਵਨਾਵਾਂ ਦੀ ਕਦਰ ਕਰੇ, ਜੋ ਸਾਡੇ ਹੱਕਾਂ ਦੀ ਗੱਲ ਕਰੇ।
ਇਹਦੇ ਲਈ ਕੋਈ ਅਗਵਾਈ ਕਰੇ ਉਹ ਮਨਜ਼ੂਰ ਹੈ, ਕਿਉਂਕਿ ਡਰ ਵੀ ਲੱਗਦਾ ਹੈ। ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹੈ। ਜਿਵੇਂ ਗਿਆਨੀ ਸ਼ੇਰ ਸਿੰਘ ਜੀ ਨੇ ਕਿਹਾ, ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹਾਂ, ਅਸੀਂ ਧਰਮ ਦੇ ਵਿਦਿਆਰਥੀ ਹਾਂ। ਝੰਡਾ ਚੁੱਕ ਕੇ ਤੁਰ ਪਾਂਗੇ, ਤੁਰ ਵੀ ਪਏ ਹਾਂ, ਗੁਰੂ ਭਰੋਸੇ, ਆਪ ਜੀ ਦੇ ਭਰੋਸੇ। ਪਰ ਕਿਤੇ ਇਹ ਨਾ ਹੋਵੇ ਵੀ ਜਦੋਂ ਅਸੀਂ ਮੁੜ ਕੇ ਝਾਤ ਮਾਰੀਏ ਪਿੱਛੇ ਤੇ ਜਿਹੜੇ ਸਾਨੂੰ ਕਹਿ ਰਹੇ ਆ, ਹੌਸਲਾ ਦੇ ਰਹੇ ਆ, ਉਹ ਸੁਖਬੀਰ ਦੀ ਬੇੜੀ 'ਚ ਚੜ੍ਹੇ ਹੋਣ ਤੇ ਅਸੀਂ ਇਕੱਲੇ ਹੀ ਰਹਿ ਜਾਈਏ ਤੇ ਦੇਖੀਏ ਪਿੱਛੇ ਪਿੱਛੇ ਸੰਗਤ ਹੀ ਰਹਿ ਗਈ ਹੈ, ਬਾਕੀ ਕੋਈ ਰਿਹਾ ਹੀ ਨਹੀਂ। ਕਿ ਅੱਜ ਵਕਤ ਆ ਗਿਆ, ਅੱਜ ਸਮਾਂ ਆ ਗਿਆ, ਤੁਸੀਂ ਇੱਕ ਵਿਅਕਤੀ ਨਾਲ ਖੜਨਾ ਜਾਂ ਪੰਥ ਨਾਲ ਖੜਨਾ। ਜੇ ਪੰਥ ਨਾਲ ਖੜ ਜਾਓਗੇ ਤੇ ਨਸਲਾਂ ਯਾਦ ਰੱਖਣਗੀਆਂ, ਤੇ ਜੇ ਅੱਜ ਇੱਕ ਵਿਅਕਤੀ ਨਾਲ ਖੜ ਗਏ, ਇਹ ਠੀਕ ਹੈ, 4 ਦਿਨ ਅਹੁਦਾ ਮਾਣ ਲਾਂਗੇ, ਪਰ ਨਸਲਾਂ ਬਖਸ਼ੀਆਂ ਨਹੀਂ ਜਾਣੀਆਂ ਹੈ। ਕਹਿੰਦੇ ਇੱਕ ਵਾਰੀ ਇੱਕ ਪਿੰਡ ਦੇ ਖੂਹ ਦੇ ਵਿੱਚ ਬਿੱਲੀ ਡਿੱਗ ਪਈ, ਮਰ ਗਈ। ਪਾਣੀ ਚੋਂ ਬਦਬੂ ਮਾਰਨ ਲੱਗ ਪਈ। ਪਿੰਡ ਦੇ ਦਾਨੇ ਲੋਕ ਇਕੱਠੇ ਹੋ ਕੇ ਇੱਕ ਵਿਦਵਾਨ ਸਿਆਣੇ ਪੰਡਤ ਕੋਲ ਗਏ। ਕਹਿੰਦੇ ਪੰਡਤ ਜੀ, ਪਾਣੀ ਚੋਂ ਬਦਬੂ ਮਾਰਨ ਲੱਗ ਗਈ ਆ। ਉਹ ਕਹਿੰਦੇ ਕੋਈ ਜਾਨਵਰ ਮਰ ਗਿਆ ਹੋਣਾ, ਡਿੱਗ ਪਿਆ ਹੋਣਾ ਵਿੱਚ, ਉਸ ਕਰਕੇ ਬਦਬੂ ਮਾਰਦੀ ਹੋਣੀ ਹੈ। ਤੁਸੀਂ ਉਸ ਜਾਨਵਰ ਨੂੰ ਬਾਹਰ ਕੱਢ ਦਿਓ ਤੇ ਫਿਰ ਕੁਝ ਕੁ ਪਾਣੀ ਦੇ ਡੋਲ ਜਿਹੜੇ ਨੇ ਉਹ ਬਾਹਰ ਕੱਢ ਦਿਓ ਭਰ ਕੇ, ਤੇ ਪਾਣੀ ਦੇ ਵਿੱਚੋਂ ਮੁਸ਼ਕ ਆਉਣੋਂ ਹਟ ਜਾਊਗਾ। ਕਹਿੰਦੇ ਸਤ ਬਚਨ ਜੀ। ਉਹ ਸਾਰੇ ਲੋਕ ਜਿਹੜੇ ਸੀ ਉਹ ਚਲੇ ਗਏ। ਜਾ ਕੇ ਉਹਨਾਂ ਨੇ ਉਹ ਜਾਨਵਰ ਵਾਲੀ ਜਿਹੜੀ ਗੱਲ ਸੀ ਉਹ ਭੁੱਲ ਗਏ ਤੇ ਪਾਣੀ ਕੱਢਣਾ ਸ਼ੁਰੂ ਕਰਤਾ। ਮੁਸ਼ਕ ਫੇਰ ਨਾ ਗਿਆ। ਉਹ ਫੇਰ ਇਕੱਠੇ ਹੋ ਕੇ ਗਏ। ਕਹਿੰਦੇ ਪੰਡਤ ਜੀ, ਮੁਸ਼ਕ ਤਾਂ ਦੂਰ ਹੀ ਨਹੀਂ ਹੋਇਆ। ਉਹ ਕਹਿਣ ਲੱਗੇ ਹੋਰ ਪਾਣੀ ਕੱਢੋ। ਉਹਨਾਂ ਨੇ ਹੋਰ ਪਾਣੀ ਕੱਢਿਆ, ਭਰ ਭਰ ਕੇ ਬੋਕੇ ਜਿਹੜੇ ਆ ਉਹ ਪਾਣੀ ਦੇ ਬਾਹਰ ਡੋਲੇ, ਮੁਸ਼ਕ ਫੇਰ ਵੀ ਨਾ ਦੂਰ ਹੋਇਆ। ਉਹ ਫੇਰ ਪੰਡਤ ਜੀ ਕੋਲ ਗਏ। ਕਹਿੰਦੇ ਪੰਡਤ ਜੀ, ਮੁਸ਼ਕ ਨਹੀਂ ਆਉਣੋਂ ਹਟਿਆ। ਉਹ ਕਹਿੰਦੇ ਚਲੋ ਮੈਂ ਦੇਖਦਾ ਚੱਲ ਕੇ। ਲੋ ਪੰਡਤ ਜੀ ਨੇ ਕਹਿੰਦੇ ਜਾ ਕੇ ਖੂਹ ਦੇ ਥੱਲੇ ਦੇਖਿਆ ਨਾ ਤੇ ਬਿੱਲੀ ਜਿਹੜੀ ਆ ਉਹ ਮਰੀ ਪਈ, ਉਹ ਬਾਹਰ ਹੀ ਨਹੀਂ ਕੱਢੀ। ਉਹ ਕਹਿਣ ਲੱਗੇ ਭਲਿਓ ਲੋਕੋ, ਕਹਿਤ ਭਇਓ ਇਹ ਕਿਆ ਤੁਮ ਕੀਨੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਦੇ ਸ਼ਬਦ ਹੈ, ਉਹ ਕਹਿੰਦੇ ਕਹਿਤ ਭਇਓ ਇਹ ਕਿਆ ਤੁਮ ਕੀਨੀ, ਮਿਰਤਕ ਬਿਲਾਈ ਵਿੱਚ ਰੱਖ ਲੀਨੀ। ਕਹਿੰਦੇ ਇਹ ਕੀ ਕੀਤਾ ਹੋਇਆ ਤੁਸੀਂ, ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੇ ਹੋ, ਤੇ ਮੁਸ਼ਕ ਕਿੱਥੋਂ ਦੂਰ ਹੋਊਗਾ? ਇਹ ਬਿੱਲੀ ਬਾਹਰ ਕੱਢੋ, ਮੁਸ਼ਕ ਦੂਰ ਹੋਊਗਾ। ਤੇ ਅੱਜ ਹੋ ਕੀ ਰਿਹਾ? ਪ੍ਰਧਾਨ ਬਦਲ ਦਿਓ, ਜਥੇਦਾਰ ਬਦਲ ਦਿਓ, ਜ਼ਿਲ੍ਹਾ ਪ੍ਰਧਾਨ ਬਦਲ ਦਿਓ, ਹਲਕਾ ਇੰਚਾਰਜ ਬਦਲ ਦਿਓ, ਤੇ ਜਿਹਦੇ ਚੋਂ ਮੁਸ਼ਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰ ਹੀ ਨਹੀਂ। ਤੇ ਮੁਸ਼ਕ ਦੂਰ ਕਿਵੇਂ ਹੋਊਗਾ? ਇਹ ਦੂਰ ਨਹੀਂ ਹੋਣਾ। ਜਿੰਨਾ ਮਰਜ਼ੀ ਤੁਸੀਂ ਅਦਲਾ ਬਦਲੀਆਂ ਕਰਕੇ ਦੇਖ ਲਓ, ਕਰੀ ਜਾਂਦੇ ਹੋ ਪਿਛਲੇ 28 ਸਾਲਾਂ ਤੋਂ। ਕਿੰਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਲਤੇ, ਕਿੰਨੇ ਤਖਤਾਂ ਦੇ ਜਥੇਦਾਰ ਬਦਲਤੇ, ਕਿੰਨੇ ਹਲਕੇ ਇੰਚਾਰਜ ਬਦਲਤੇ, ਕਿੰਨਿਆਂ ਦੀਆਂ ਟਿਕਟਾਂ ਕੱਟਤੀਆਂ, ਕਿੰਨਿਆਂ ਦੀਆਂ ਟਿਕਟਾਂ ਦੇਤੀਆਂ। ਕੋਈ ਸੀਨੀਅਰ ਮੀਤ ਪ੍ਰਧਾਨ ਲਾਤਾ, ਕੋਈ ਹਟਾਤਾ, ਕੋਈ ਬਣਾਤਾ। ਪਰ ਜਿਸ ਤੋਂ ਅਚੈ ਸਾਰੇ ਪੰਜਾਬ ਨੂੰ, ਕੋਈ ਉਹਨੂੰ 6 ਮਹੀਨੇ ਬਦਲ ਕੇ ਦੇਖ ਲਓ, ਸ਼ਾਇਦ ਅਕਾਲੀ ਦਲ ਦਾ ਸੁਧਾਰ ਹੋ ਜੇ। ਕਹਿੰਦੇ ਉਹਨੂੰ ਤਾਂ 10 ਮਿੰਟ ਨਹੀਂ ਬਦਲਣਾ ਅਸੀਂ। ਭਈ ਜੇ ਉਹਨੂੰ 10 ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ। ਇਹ ਗੱਲ ਪੱਥਰ ਤੇ ਲਕੀਰ ਹੈ, ਮੁਸ਼ਕ ਨਹੀਂ ਜੇ ਜਾਣਾ। ਅੱਜ ਨਵੇਂ ਜਥੇਦਾਰ ਲਾਏ ਆ, ਕੱਲ੍ਹ ਇਹਨਾਂ ਨੂੰ ਵੀ ਬਦਲ ਦਿਓ, ਪਰ ਬਦਬੂ ਨਹੀਂ ਜਾਣੀ ਹੈ। ਅੱਜ ਇਹ ਹਾਲਤ ਹੋਈ ਪਈ ਹੈ। ਸੋ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਗਿਆਨੀ ਸ਼ੇਰ ਸਿੰਘ ਜੀ ਨੇ, ਬਾਬਾ ਮਨਮੋਹਨ ਸਿੰਘ ਜੀ ਨੇ, ਭਾਈ ਪਰਵਾਨਾ ਜੀ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਸਾਰੀਆਂ ਗੱਲਾਂ ਦੱਸੀਆਂ ਨੇ। ਅੱਜ ਵਕਤ ਆ ਗਿਆ ਕਿ ਅਸੀਂ ਆਪਣੀ ਸਿਆਸਤ ਨੂੰ ਵੀ ਆਜ਼ਾਦ ਕਰਾਈਏ। ਸਿਆਸਤ ਨੇ ਸਾਡੀਆਂ ਸੰਸਥਾਵਾਂ ਨੂੰ ਦੱਬ ਲਿਆ। ਜੇ ਅਸੀਂ ਸਿਆਸਤ ਨੂੰ ਆਜ਼ਾਦ ਕਰਾ ਲਿਆ, ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਆਪੇ ਹੀ ਦਬਾਅ ਮੁਕਤ ਹੋ ਜਾਣਗੀਆਂ। ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਿਆਸਤ ਨੂੰ ਆਜ਼ਾਦ ਕਰਾਈਏ ਇਸ ਲਈ ਕਿ ਅਸੀਂ ਸੰਸਥਾਵਾਂ ਉਭਾਰਨੀਆਂ ਨੇ ਤੇ ਮੁੜ ਕੇ ਅਸੀਂ ਉਹਨਾਂ ਦੀ ਜਗ੍ਹਾ ਲੈ ਕੇ ਅਸੀਂ ਸੰਸਥਾਵਾਂ ਨੱਪ ਲਈਏ, ਫੇਰ ਨਹੀਂ ਕੋਈ ਫਾਇਦਾ ਹੈਗਾ। ਜੇ ਤਾਂ ਸੰਸਥਾਵਾਂ ਆਜ਼ਾਦ ਕਰਾਉਣ ਦੇ ਲਈ, shri akal takhat sahib ਦੀ ਪ੍ਰਭੂ ਸੱਤਾ ਨੂੰ ਉੱਚਾ ਚੁੱਕਣ ਦੇ ਲਈ ਅਸੀਂ ਸਰਮਾਏਦਾਰਾਂ ਦੀਆਂ ਵਲਗਲਾਂ ਦੇ ਵਿੱਚੋਂ ਸਿਆਸੀ ਹੋਂਦ ਦੀ ਪ੍ਰਤੀਕ ਆਪਣੀ ਜਮਾਤ ਨੂੰ ਬਾਹਰ ਕੱਢਣਾ ਤੇ ਅਸੀਂ ਰਾਤ ਦੇ 12 ਵਜੇ ਵੀ ਹਾਜ਼ਰ ਹਾਂ। ਕੇਵਲ ਸੱਤਾ ਸੁੱਖ ਲਈ ਨਹੀਂ, ਕੇਵਲ ਸੱਤਾ ਭੋਗਣ ਲਈ ਨਹੀਂ, ਸਰਕਾਰ ਬਣਾਉਣ ਦੇ ਲਈ ਨਹੀਂ।
ਪਹਿਲਾਂ ਵਾਲਿਆਂ ਵਾਂਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣ ਕੇ ਤੇ ਜੋ ਉਹਨਾਂ ਨੇ ਕੀਤਾ ਉਹਨਾਂ ਵਾਂਗੂ ਕਰਨ ਵਾਂਗ ਨਹੀਂ, ਫੇਰ ਕੋਰਾ ਜਵਾਬ ਹੈ। ਤੇ ਜੇ shri akal takhat sahib ਦੀ ਪ੍ਰਭੂ ਸੱਤਾ ਨੂੰ ਅਸੀਂ ਕਾਇਮ ਰੱਖਣ ਦੇ ਲਈ ਕੋਈ ਐਸਾ ਵਿਧੀ ਵਿਧਾਨ ਬਣਾਉਣ ਦੇ ਲਈ ਤਿਆਰ ਹਾਂ ਕਿ ਸਾਡੇ ਤਖਤਾਂ ਦੀ ਮਾਨ ਮਰਿਆਦਾ ਕਾਇਮ ਰਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮਰਜ਼ੀ ਧੜੇ ਕੋਲੇ ਆਵੇ ਪਰ ਤਖਤਾਂ ਦੀ ਮਾਨ ਮਰਿਆਦਾ ਪ੍ਰਭਾਵਿਤ ਨਾ ਹੋਵੇ, ਫਿਰ ਅਸੀਂ ਕਾਫਲਾ ਬੰਨ੍ਹ ਕੇ ਤੁਰਨ ਵਾਸਤੇ ਤਿਆਰ ਹਾਂ। ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਆਪਾਂ ਤੁਰੀਏ। ਨੌਜਵਾਨਾਂ ਨੂੰ ਮੈਂ ਖਾਸ ਤੌਰ ਤੇ ਅਪੀਲ ਕਰਦਾ ਕਿ ਨੌਜਵਾਨੋ ਉੱਠੋ ਯਾਰ, ਹੁਣ ਵਕਤ ਆ ਗਿਆ, ਸਿਆਸਤ ਦੇ ਵਿੱਚ ਹਿੱਸੇਦਾਰ ਬਣੋ, ਧਾਰਮਿਕ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਤੁਸੀਂ ਹਿੱਸੇਦਾਰ ਬਣੋ, ਕਿਉਂਕਿ ਜਿੰਨਾ ਚਿਰ ਤੁਸੀਂ ਹਿੱਸੇਦਾਰ ਨਹੀਂ ਬਣਦੇ ਓਨਾ ਚਿਰ ਗੱਲ ਨਹੀਂ ਬਣਨੀ ਹੈ, ਚਾਹੇ ਨੌਜਵਾਨ ਸਾਡੇ ਵੀਰ ਨੇ ਤੇ ਚਾਹੇ ਨੌਜਵਾਨ ਸਾਡੀਆਂ ਭੈਣਾਂ ਨੇ। ਅੱਜ ਵਕਤ ਆ ਗਿਆ, ਅੱਜ ਸਮਾਂ ਆ ਗਿਆ। ਬੜਾ ਦੁੱਖ ਹੁੰਦਾ ਹੈ ਜਦੋਂ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਨੌ ਸਿੱਖੀਏ ਸਿੱਖ ਸਿਧਾਂਤਾਂ ਦਾ ਮਜ਼ਾਕ ਉਡਾਉਂਦੇ ਨੇ। ਕੱਲ ਦੋ ਤਖਤਾਂ ਦੇ ਜਥੇਦਾਰ ਵੀ ਬਦਲ ਦਿੱਤੇ ਗਏ। 26 ਦਿਨ ਪਹਿਲਾਂ 10 ਫਰਵਰੀ ਨੂੰ ਮੈਨੂੰ ਵੀ ਉਤਾਰਿਆ ਗਿਆ ਸੀ। ਕਾਰਨ ਕੀ ਹੈ? ਪਹਿਲਾਂ ਤਾਂ ਅਜੇ ਮਾੜੇ ਮੋਟੇ ਦੁਬਿਧਾ ਚ ਸੀ, ਹੁਣ ਸਾਰਿਆਂ ਨੂੰ ਕਲੀਅਰ ਹੋ ਗਿਆ ਕਿ 2 ਦਸੰਬਰ ਦਾ ਹੁਕਮਨਾਮਾ ਜਿਹੜਾ ਇਹ ਮੁੱਖ ਕਾਰਨ ਸੀ। ਤੇ ਸਾਧ ਸੰਗਤ ਜੀ, ਇੱਕ ਪੀੜਾ ਜਿਹੜੀ ਹੈ ਨਾ, ਜਿਵੇਂ ਕੱਲ ਪੀੜਾ ਦਿੱਤੀ ਹੈ ਹਰ ਸਿੱਖ ਨੂੰ ਐਗਜ਼ੈਕਟਿਵ ਕਮੇਟੀ ਦੀ ਕਾਰਵਾਈ ਨੇ, ਉਵੇਂ ਇੱਕ ਪੀੜਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਲਣੀ ਹੈ। ਉਹ ਕੀ ਮਿਲਣੀ ਹੈ? 2 ਦਸੰਬਰ ਦੇ ਹੁਕਮਨਾਮੇ ਜਿਹੜੇ ਆ ਇਹ ਤਬਦੀਲ ਹੋਣੇ ਆ। ਫਰਕ ਕੀ ਹੋਊਗਾ? ਵੱਡਾ ਫਰਕ ਹੋਣਾ ਹੈ, ਕਿਉਂਕਿ 2 ਦਸੰਬਰ ਦਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਜਿਹੜਾ ਹੁਕਮਨਾਮਾ ਹੁਣ ਉਸ ਨੂੰ ਤਬਦੀਲ ਕਰਨ ਵਾਸਤੇ ਹੋਊਗਾ ਉਹ ਇੱਕ ਪਰਿਵਾਰ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਹੋਊਗਾ। ਹੁਣ ਅਸੀਂ ਦੇਖਣਾ ਹੈ ਕਿ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲੇ 2 ਦਸੰਬਰ ਦੇ ਹੁਕਮਨਾਮੇ ਨਾਲ ਖੜਨਾ ਹੈ ਜਾਂ ਫਿਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲੇ ਜਿਹੜੇ ਆ ਉਹ ਹੁਕਮਨਾਮੇ ਦੇ ਨਾਲ ਖੜਨਾ। ਚਾਹੇ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲਾ ਹੁਕਮਨਾਮਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਉਣਾ ਹੈ, ਪੰਜ ਮੈਂਬਰੀ ਕਮੇਟੀ ਜਿਹੜੀ shri akal takhat sahib ਤੋਂ ਬਣੀ ਹੈ ਭਰਤੀ ਕਰਨ ਵਾਸਤੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਨੂੰ, ਉਹਨੂੰ ਰੱਦ ਕੀਤਾ ਜਾਣਾ ਹੈ, ਪਰ ਸੰਗਤ ਨੇ ਆਪਣੇ ਮਨਾਂ ਚੋਂ ਉਸ ਕਮੇਟੀ ਨੂੰ ਰੱਦ ਨਹੀਂ ਕਰਨਾ। ਬਸ ਇਹ ਮੇਰੀ ਅਪੀਲ ਹੈ, ਆਪਾਂ ਉਸ ਪੰਜ ਮੈਂਬਰੀ ਕਮੇਟੀ ਨੂੰ ਰੱਦ ਨਹੀਂ ਕਰਨਾ ਹੈ। ਆਪਾਂ ਉਹਨੂੰ ਬਣਦਾ ਮਾਣ ਸਤਿਕਾਰ ਅਦਬ ਜਿਹੜਾ ਉਹ ਦੇਣਾ। ਮੈਨੂੰ ਪਤਾ ਲੱਗਿਆ ਬਹੁਤ ਸਾਰੇ shiromani akali dal ਦੇ ਅਹੁਦੇਦਾਰਾਂ ਨੇ ਅੱਜ ਆਪਣੇ ਅਸਤੀਫੇ ਜਿਹੜੇ ਨੇ ਭੇਜ ਦਿੱਤੇ ਨੇ ਪਾਰਟੀ ਨੂੰ। ਇੱਥੇ ਬੈਠੇ ਨੇ ਬਹੁਤ ਸਾਰੇ ਅਹੁਦੇਦਾਰ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਸਮਝਿਆ ਕਿ ਗਲਤ ਹੋਇਆ ਹੈ ਔਰ ਅਸੀਂ ਗਲਤ ਦਾ ਸਾਥ ਨਹੀਂ ਦੇ ਸਕਦੇ, ਇਸ ਕਰਕੇ ਉਹ ਘਰੇ ਬੈਠਣ ਦੇ ਵਿੱਚ ਹੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈ ਉਹ ਤਿਆਰ ਕੀਤਾ, ਤਰਜੀਹ ਦਿੱਤੀ ਹੈ। ਮੈਂ ਬਾਕੀਆਂ ਨੂੰ ਵੀ ਕਹਿਣਾ ਕਿ ਅੱਜ ਵਕਤ ਆ ਗਿਆ, ਅੱਜ ਸਮਾਂ ਆ ਗਿਆ, ਤੁਸੀਂ ਇੱਕ ਵਿਅਕਤੀ ਨਾਲ ਖੜਨਾ ਜਾਂ ਪੰਥ ਨਾਲ ਖੜਨਾ। ਜੇ ਪੰਥ ਨਾਲ ਖੜ ਜਾਓਗੇ ਤੇ ਨਸਲਾਂ ਯਾਦ ਰੱਖਣਗੀਆਂ, ਤੇ ਜੇ ਅੱਜ ਇੱਕ ਵਿਅਕਤੀ ਨਾਲ ਖੜ ਗਏ, ਇਹ ਠੀਕ ਹੈ 4 ਦਿਨ ਅਹੁਦਾ ਮਾਣ ਲਾਂਗੇ, ਪਰ ਨਸਲਾਂ ਬਖਸ਼ੀਆਂ ਨਹੀਂ ਜਾਣੀਆਂ ਹੈ। ਇਤਿਹਾਸ ਦੇ ਅੰਦਰ ਕਾਲੇ ਪੰਨਿਆਂ ਦੇ ਵਿੱਚ ਨਾਂ ਲਿਖਿਆ ਜਾਏਗਾ। ਇਹ ਗੱਲ ਚੇਤੇ ਕਰ ਲਓ। ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਖੰਡੇ ਦੇ ਨਾਲ ਲਕੀਰ ਖਿੱਚੀ ਸੀ ਨਾ ਕਿ ਇੱਧਰ ਜਾਂ ਉੱਧਰ, ਅੱਜ ਇੱਧਰ ਜਾਂ ਉੱਧਰ, ਅੱਜ ਹਰਮੰਦਰ ਸਾਹਿਬ ਦੀ ਅਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ ਜਾਂ ਘਰਾਂ ਦੇ ਵਿੱਚ ਸੁੱਖ ਭੋਗਣ ਵਾਸਤੇ ਬੈਠਣਾ। ਔਰ ਸਾਡੇ ਇਤਿਹਾਸ ਦੇ ਵਿੱਚ ਮਾਣ ਦੇ ਨਾਲ ਇਹ ਗੱਲ ਲਿਖੀ ਗਈ ਹੈ ਕਿ ਇੱਕ ਵੀ ਸਿੱਖ ਐਸਾ ਨਹੀਂ ਨਿਕਲਿਆ ਜਿਹਨੇ ਕਿਹਾ ਹੋਵੇ ਕਿ ਮੈਂ ਆਪਣੇ ਘਰ ਦੇ ਵਿੱਚ ਸੁੱਖ ਆਰਾਮ ਭੋਗਣ ਲਈ ਬੈਠਣਾ। ਸਾਰੇ ਦੇ ਸਾਰਿਆਂ ਨੇ ਕਿਹਾ ਖੰਡੇ ਨਾਲ ਵਾਹੀ ਹੋਈ ਲਕੀਰ ਨੂੰ ਟੱਪ ਕੇ ਕਿ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੀ ਅਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ। ਅੱਜ ਵੀ ਲਕੀਰ ਖਿੱਚ ਕੇ ਤੁਰਨ ਦਾ ਜਿਹੜਾ ਵਕਤ ਹੈ ਸਾਧ ਸੰਗਤ ਜੀ ਆ ਗਿਆ। ਅਸੀਂ ਲਾਮਬੱਧ ਹੋਈਏ, ਕਾਫਲਾ ਬਣਾ ਕੇ ਤੁਰੀਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਤੁਰੀਏ। ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਦੋਂ ਕੌਮ ਪੰਥ ਕਾਫਲਾ ਬਣਾ ਕੇ ਤੁਰ ਪੈਂਦੇ ਹੈ ਤੇ ਪੰਥ ਦੀ ਹਨੇਰੀ ਜਿਹੜੀ ਹੈ ਜਦੋਂ ਝੁਲਦੀ ਹੈ ਤੇ ਇਹ ਸੁੱਕੇ ਪੱਤੇ ਜਿਹੜੇ ਹੈ ਇਹ ਬਹੁਤੀ ਦੇਰ ਤੱਕ ਦਰਖਤਾਂ ਦੇ ਨਾਲ ਟਿਕੇ ਰਹਿਣੇ ਨਹੀਂ ਹੈ। ਅੱਜ ਇਹ ਅਟਕੇ ਹੋਏ ਨੇ, ਬਸ ਸਿਰਫ ਇੱਕ ਛੋਟਾ ਜਿਹਾ ਤੂਫਾਨ ਬਣਨ ਦੀ ਲੋੜ ਹੈ। ਜੇ ਛੋਟਾ ਜਿਹਾ ਤੂਫਾਨ ਬਣ ਗਏ ਤੇ ਫਿਰ ਇਹਨਾਂ ਨੇ ਟੁੱਟ ਕੇ ਡਿੱਗ ਜਾਣਾ। ਇਹ ਟੁੱਟ ਕੇ ਡਿੱਗਣਗੇ ਤੇ ਨਵੇਂ ਪੱਤੇ ਜਿਹੜੇ ਆ ਉਹ ਯਕੀਨਨ ਜ਼ਰੂਰ ਪੈਦਾ ਹੋਣਗੇ, ਔਰ ਜਦੋਂ ਨਵੇਂ ਪੱਤੇ ਪੈਦਾ ਹੋਣਗੇ ਤੇ ਉਹ ਦਰਖਤ ਸਾਨੂੰ ਛਾਂ ਦੇਵੇਗਾ, ਸਾਨੂੰ ਫਲ ਵੀ ਦੇਵੇਗਾ। ਅੱਜ ਜੇ ਅਸੀਂ ਛਾਂ ਮਾਣਨੀ ਹੈ, ਜੇ ਅੱਜ ਅਸੀਂ ਫਲ ਖਾਣਾ ਹੈ, ਤੇ ਫਿਰ ਨਵੇਂ ਪੱਤੇ ਜਿਹੜੇ ਨੇ ਪੈਦਾ ਹੋਣ ਵਾਲੇ ਉਹਨਾਂ ਨੂੰ ਮੌਕਾ ਦੇਣ ਵਾਸਤੇ ਸੁੱਕੇ ਪੱਤਿਆਂ ਨੂੰ ਹਟਾਉਣ ਦਾ ਜਿਹੜਾ ਵਕਤ ਜਿਹੜਾ ਹੈ ਉਹ ਆ ਗਿਆ ਹੈ। ਅੱਜ ਜਿਵੇਂ ਪਰਵਾਨਾ ਜੀ ਨੇ ਦੱਸਿਆ ਨਾ ਕਿ 11 ਐਗਜ਼ੈਕਟਿਵ ਦੇ ਮੈਂਬਰ 15 ਹੁੰਦੇ ਆ, ਵਿੱਚੋਂ ਪ੍ਰਧਾਨ ਜਿਹੜਾ ਉਹ ਮਿਸਿੰਗ ਹੈ 14, 14 ਦੇ ਵਿੱਚੋਂ 3 ਜਾਗਦੀ ਜ਼ਮੀਰ ਵਾਲੇ, 11 ਹੀ ਰਹਿ ਗਏ।
ਤੇ ਉਹ ਜਦੋਂ ਫੈਸਲਾ ਕਰਕੇ ਗੈਰ ਸਿਧਾਂਤਕ ਘਰੇ ਆਏ ਹੋਣੇ ਆ, ਤੇ ਕਿਹੜੇ ਮੂੰਹ ਨਾਲ ਆਪਣੇ ਜਵਾਕਾਂ 'ਚ ਬੈਠੇ ਹੋਣੇ, ਕਿਹੜੇ ਮੂੰਹ ਨਾਲ ਬੱਚਿਆਂ 'ਚ ਬੈਠੇ ਹੋਣੇ ਵੀ ਅੱਜ ਅਸੀਂ ਬੜਾ ਫਖਰ ਦਾ ਕੰਮ ਕਰਕੇ ਆਏ ਹਾਂ, ਅਸੀਂ ਜਥੇਦਾਰ ਲਾਹ ਤੇ, ਅੱਜ ਅਸੀਂ ਜਥੇਦਾਰ ਲਾਹ ਤੇ। ਕਾਹਦੇ ਵਾਸਤੇ ਲਾਹੇ ਆ? ਉਹ ਬਈ ਜਿਨ੍ਹਾਂ ਨੇ ਆਪਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇ, ਉਹਨਾਂ ਦਾ ਅਹਿਸਾਨ ਚੁਕਾਉਣ ਵਾਸਤੇ ਲਾਹੇ ਆ। ਗੈਰ ਸਿਧਾਂਤਕ ਕੰਮ ਨਹੀਂ ਹੈ, ਹੋਵੇ, ਸਾਨੂੰ ਕੀ ਹੈ? ਅਸੀਂ ਤਾਂ ਅਹਿਸਾਨਾਂ ਦੇ ਭਾਰ ਥੱਲੇ ਦੱਬੇ ਆ। ਅਹੁਦੇ ਤਾਂ ਸਾਨੂੰ ਵੀ ਦਿੱਤੇ ਸੀ ਤੇ ਸਾਨੂੰ ਵੀ ਪਿਆਰੇ ਸੀ, ਵਧੀਆ ਸੀ, ਪਰ ਜਦੋਂ ਸਿਧਾਂਤ ਦੀ ਗੱਲ ਆ ਗਈ, ਜਦੋਂ ਮਰਿਆਦਾ ਦੀ ਗੱਲ ਆ ਗਈ, ਉਦੋਂ ਸਮਝੌਤਾ ਨਹੀਂ ਕੀਤਾ। ਇਸ ਕਰਕੇ ਅੱਜ ਵਕਤ ਆ ਗਿਆ ਕਿ ਅਸੀਂ ਜਾਗੀਏ, ਆਪ ਜਾਗੀਏ ਤੇ ਹੋਰਾਂ ਨੂੰ ਜਗਾਈਏ। ਫਿਰ ਸਾਡੀਆਂ ਸੰਸਥਾਵਾਂ ਦਾ ਮਲਾਲ ਜਿਹੜਾ ਹੈ ਉਹ ਉੱਚਾ ਹੋਏਗਾ।